ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਗੁਰਸ਼ਾਨ ਵੀਰ ਨੇ ਆਪਣੇ ਸਵੇਰੇ ਸੁੱਤੇ ਉੱਠਦੇ ਉੱਠਦੇ ਨੇ ਚੱਕ ਲਿਆ ਮਿੱਤਰੋ ਬੱਲਾ।
ਬੱਲਾ।
ਕਹਿੰਦਾ ਮੁੰਡਾ, ਕਹਿੰਦਾ ਕਰਾ ਦੇਣਾ ਹੱਲਾ ਬੱਲਾ, ਆਹ ਚੱਕ ਛੱਕਾ, ਆਹ ਚੱਕ ਬਾਲ, ਪਤਾ ਨਹੀਂ ਵੀਰਵਾਰ ਕਿ ਜੁਮਾ, ਹਨਾ ਸ਼ਾਨ ਸਿੰਘ?
ਹੋਰ।
ਤੇ ਬਾਕੀ ਸਮੇਂ ਦੀ ਗੱਲ ਕਰੀਏ ਮਿੱਤਰੋ, ਸਮਾਂ 11 ਵੱਜ ਗਏ ਆ ਤੇ ਆਪਾਂ ਮਿਹਨਤ ਮੁਹਨਤ ਲਾ ਕੇ ਘਰੇ ਪਹੁੰਚ ਗਏ ਆ। ਗੁਰਸ਼ਾਨ ਵੀਰ ਨੂੰ ਆਪਾਂ ਠਾਲ ਲਿਆ। ਅੱਜ ਸੁੱਤਾ ਗੁਰਸ਼ਾਨ ਪੂਰਾ ਖੁੱਲ ਕੇ ਐਨ ਵਧੀਆ, ਤੇ ਹੁਣ ਮੁੰਡਾ ਰੈਡੀ ਆ। ਤੇ ਗੁੱਡ ਮਾਰਨਿੰਗ ਸ਼ਮਾ।
ਗੁੱਡ ਮਾਰਨਿੰਗ ਜੀ।
ਤੇ ਇੱਧਰ ਆਪਣੇ ਮਿੱਤਰੋ ਚੁੱਲ੍ਹੇ ਤੇ ਚੱਲ ਪਿਆ ਬੀਬੀਆਂ ਦਾ ਜਿਹੜਾ ਕੰਮ ਹੁੰਦਾ ਪਹਿਲਾ ਕੰਮ, ਬੀਬੀਆਂ ਦਾ ਸਭ ਤੋਂ ਪਹਿਲਾ ਕੰਮ ਹੁੰਦਾ ਘਰ ਦੇ ਵਿੱਚ ਝਾੜੂ ਪੋਚਾ ਕਰਨਾ, ਸਫਾਈ ਕਰਨੀ, ਸਾਰੇ ਘਰ ਨੂੰ ਮੇਨਟੇਨ ਰੱਖਣਾ।
ਹਾਂਜੀ।
ਤੇ ਦੂਜਾ ਕੰਮ ਹੁੰਦਾ ਹੈ ਸਾਰੇ ਪਰਿਵਾਰ ਦਾ ਢਿੱਡ ਭਰਨਾ, ਤੇ ਪਰਿਵਾਰ ਦੇ ਮੈਂਬਰ ਦਾ ਕੰਮ ਹੁੰਦਾ ਪੈਸਾ ਕਮਾ ਕਮਾ ਲਿਆ ਕੇ ਦੇਣਾ।
ਹਾਂਜੀ।
ਤੇ ਆਪਾਂ
ਹਾਂਜੀ, ਅੱਜ ਬਣਿਆ ਜੀ ਰਾਜਮਾ ਤੇ ਚੌਲ ਤੇ ਰੋਟੀ।
ਰਾਜਮਾ ਚਾਵਲ ਆ ਵਿੱਚ ਪਿਆਜ਼ ਪਏ ਵੇ, ਬਸ ਠੀਕ ਹੋ ਗਿਆ,
ਹਾਂਜੀ ਹਾਂਜੀ। ਅੱਜ ਤਾਂ ਜੀ ਇਹ ਉਹ ਹੈ ਬਣਾ ਕੇ ਰੱਖੇ ਨੇ, ਬਣ ਗਏ ਵੈਸੇ।
ਠੀਕ ਹੋ ਗਿਆ। ਚੱਲ ਇਹ ਵੀ ਸਿਮਰ ਨੇ ਆਪਣਾ ਡਿਊਟੀ ਪੂਰੀ ਕਰਤੀ ਆ ਰੋਟੀ ਬਣਾਉਣੇ ਵਾਲੀ, ਤੇ ਆਪਾਂ ਵੀ ਡਿਊਟੀ ਸ਼ੁਰੂ ਕਰਦੇ ਆ ਮਿੱਤਰੋ ਰੋਟੀ ਕਮਾਉਣੇ ਵਾਲੀ। ਤੇ ਆਪਾਂ ਹੁਣ ਚੱਲਦੇ ਆ ਆਪਣੀ ਸ਼ਾਪ ਤੇ। ਗੁਰਸ਼ਾਨ ਸਿੰਘ ਚੱਲਾਂਗੇ ਪਾਪਾ ਜਨਾ ਪੁੱਤ ਚਲੀਏ?
ਚਲੋ।
ਤੇ ਮੈਂ ਤੇ ਗੁਰਸ਼ਾਨ ਵੀ ਚੱਲਦੇ ਆ ਸ਼ਾਪ ਤੇ, ਦੇਖਦੇ ਆ ਵੀ ਕਿਹੜਾ ਕਿਹੜਾ ਕੰਮ ਨੇ ਕਰਨ ਵਾਲੇ। ਕੰਮ ਤੁਹਾਨੂੰ ਪਤਾ ਮਿੱਤਰੋ ਮੁੱਕਦੇ ਨਹੀਂ, ਕੰਮ ਨਹੀਂ ਮੁੱਕਣੇ, ਜਿੰਦ ਮੁੱਕ ਜਾਣੀ। ਤੇ ਆਪਾਂ ਜਾ ਕੇ ਦੇਖਦੇ ਆ ਸਮਾਨ ਕਿਹੜਾ ਲੈ ਕੇ ਆਉਣਾ, ਸਮਾਨ ਦੀ ਸ਼ਾਪਿੰਗ ਵਗੈਰਾ ਕਰਦੇ ਆ, ਸਮਾਨ ਲੈ ਕੇ ਆਉਂਦੇ ਆ। ਤੇ ਨਾਲ ਦੇਖਦੇ ਹਾਂ ਦੁਕਾਨ ਤੇ ਹਰਮਨ ਨੇ ਕਿੰਨਾ ਕੰਮ ਨਿਬੇੜਤਾ, ਕਿੰਨਾ ਕੁ ਰਹਿ ਗਿਆ। ਚੱਲ ਚਲੀਏ ਪੁੱਤਰੀ। ਆਪਣੀ ਪੈਂਥਰ ਕਿੱਥੇ ਅੱਜ ਬਈ?
ਬਾਹਰ ਹੈ ਜੀ ਅੱਜ।
ਸਾਡਾ ਪੈਂਥਰ ਮਿੱਤਰੋ ਬਾਹਰੇ ਬੈਠਾ ਰਹਿੰਦਾ ਹੈ ਹਨਾ, ਉਹ ਦੋ ਤਿੰਨ ਲਗਾਤਾਰ ਹੋ ਗਏ, ਉਹ ਉੱਥੋਂ ਨਿਕਲਦਾ ਹੀ ਨਹੀਂ। ਮੈਂ ਦਿਖਾਉਣਾ ਕਿੱਥੇ ਬੈਠਾ, ਜਿੱਥੇ ਕੱਲ ਬੈਠਾ ਸੀ ਨਾ, ਬਸ ਉੱਥੇ ਹੀ ਬੈਠਾ ਅੱਜ ਵੀ। ਦੇਖਿਓ ਤੁਸੀਂ, ਉਹਨੇ ਇਹ ਉੱਥੇ ਹੀ ਬੈਠਾ ਟਿਕਿਆ, ਐਨ ਸ਼ਾਂਤਮਈ ਸੁਭਾਅ ਦੇ ਨਾਲ ਬੈਠੇ ਪੈਂਥਰਾਂ ਦੇ। ਪੈਂਥੀ ਕੌਣ ਆ ਗਏ? ਸ਼ਾਨਵੀਰ ਆ ਗਿਆ ਦੇਖ। ਹੈਂ, ਹੈਲੋ ਕਰ ਲਓ, ਹੈਲੋ ਕਰ ਲਓ, ਹੈਲੋ ਕਰ ਲਓ, ਹੈਲੋ ਕਰ ਲਓ, ਹੈਲੋ ਕਰ ਲਓ। ਪੈ। ਇਹ ਜੀ ਪਤਾ ਨਹੀਂ ਨਿੱਘ ਹੁੰਦਾ ਗੱਡੀ ਦਾ ਕਵਰ ਜਿਹਾ, ਇਹ ਜਿਹੜਾ ਨਾ ਬੈਠੇ ਨਹੀਂ ਪੁੱਤੀ ਮੇਰੀ, ਹੈ ਨਾ ਬਾਈ?
ਛੱਡ ਛੱਡ ਦੋ।
ਪੈ ਜਾ, ਹੁਣ ਬਾਹਰ ਨਹੀਂ ਜਾਂਦਾ, ਇੱਥੇ ਬੈਠਣਾ ਟਿਕਿਆ ਨਾ। ਚੱਲੀਏ ਪੁੱਤਰੀ ਆਪਾਂ। ਤੇ ਆਪਾਂ ਮਿੱਤਰੋ ਚੱਲਦੇ ਆਂ ਸ਼ਾਪ ਤੇ, ਤੇ ਦੇਖੀਏ ਆਪਣੇ ਕੰਮਕਾਰ ਕਿਹੜੇ ਨੇ ਅੱਜ ਕਰਨ ਵਾਲੇ। ਤੇ ਜੇ ਮੈਂ ਰੋਟੀ ਵੀ ਇਕੱਠੀ ਖਾਣੇ ਬਾਅਦ ਚ ਆ ਗਏ ਹਨਾ।
ਹਾਂਜੀ ਹਾਂਜੀ, ਮੈਂ ਤੇ ਬਣਾ ਕੇ ਰੱਖ ਲੈਣੀ, ਫਿਰ ਇਕੱਠੇ ਖਾਵਾਂਗੇ।
ਠੀਕ ਹੋ ਗਿਆ, ਠੀਕ ਹੋ ਗਿਆ।
ਹਾਂਜੀ।
ਜਾਣੀ ਕਿ ਰਾਜਮਾ ਚੌਲ।
ਹਾਂਜੀ, ਰਾਜਮਾ ਚੌਲ।
ਰਾਜਮਾ ਦੇ ਵਿੱਚ ਮਿੱਤਰੋ ਪੂਰੇ ਖੁੱਲੇ ਪ੍ਰੋਟੀਨ ਹੁੰਦੇ ਆ, ਬਹੁਤ ਵਧੀਆ ਪ੍ਰੋਟੀਨ ਦਾ ਸੋਰਸ ਹੈ ਰਾਜਮਾ। ਇਹ ਮੇਰੇ ਜ਼ੋਰ ਪਾਉਣ ਦੇ ਉੱਤੇ ਘਰੇ ਰਾਜਮਾ ਬਣਨੀ ਤਾਂ ਸਾਡੀ ਦਾਲ ਜੀ ਬਣਦੀ ਹੁੰਦੀ ਆ। ਤੇ ਮੈਂ ਕਹਿਣਾ ਹੁੰਦਾ ਵੀ ਪ੍ਰੋਟੀਨ ਦੇ ਵਿੱਚ ਥੋੜਾ ਖਿਆਲ ਰੱਖਿਓ ਖਾਣਾ ਖਾਣ ਦਾ ਨਾ।
ਲੈ ਜੀ। ਨਹੀਂ ਜੀ, ਦਿਨ ਹੁੰਦੇ ਆ ਜੀ, ਇੱਕ ਇੱਕ ਦਿਨ, ਇੱਕ ਇੱਕ ਦਿਨ ਬਣਾ।
ਡੱਬਿਆਂ ਪਰ ਨਾਂ ਲਿਖੇ ਹੁੰਦੇ ਆ, Sunday, Monday, Tuesday, Wednesday, Thursday, Friday, Saturday, ਹਨਾ।
ਹਾਂਜੀ।
ਜਦ ਸੈਟਰਡੇ ਆ ਜਾਂਦਾ ਉਦੋਂ ਫਿਰ ਰਾਜਮਾ ਬਣ ਜਾਂਦੇ ਆ।
ਹਾਂਜੀ।
ਮਤਲਬ ਵੀ ਕਦੇ ਆਪਣੇ ਕਾਲੇ ਛੋਲਿਆਂ ਪ੍ਰੋਟੀਨ ਬਹੁਤ ਹੁੰਦਾ ਤੇ ਉਹ ਆਪਾਂ ਕੱਲ ਖਾਧੇ ਸੀ, ਪਰਸੋਂ ਖਾਧੇ ਸੀ ਨਾ, ਉਹ ਪਰਸੋਂ ਖਾਧੇ ਸੀਗੇ।
ਪਰਸੋਂ।
ਕੱਲ ਤਾਂ ਆਪਾਂ ਕੜੀ ਉਹ ਖਾਧੀ ਆਪਾਂ ਨੇ ਆਲੂ ਪਕੌੜੇ, ਅੱਜ ਰਾਜਮਾ ਚੌਲ ਖਾਵਾਂਗੇ ਆਪਾਂ।
ਹਾਂਜੀ, ਆਲੂ ਦੀ ਬੜੀ।
ਗੁਰਸ਼ਾਨ ਨੂੰ ਪਸੰਦ ਹੈ?
ਆਲੂ ਬੜੀਆਂ।
ਹਾਂ, ਕੱਲ ਖਾਧੇ ਆਲੂ ਬੜੀਆਂ ਹਨਾ।
ਹਾਂਜੀ।
ਪਸੰਦ ਹੈ ਰਾਜਮਾ ਚਾਵਲ?
ਪਸੰਦ,
ਹੂੰ,
ਪਸੰਦ।
ਕਾਫੀ ਪਸੰਦ।
ਤੇ ਜੇ ਵਾਈਟ ਚਨੇ ਬਣਾ ਲੈਂਦੀ ਆ, ਫਿਰ ਇਹ ਕਹਿੰਦਾ ਮੈਂ ਪੂਰੀਆਂ ਖਾਣੀਆਂ ਹਨਾ ਜੀ।
ਵਾਈਟ ਕੀ ਕੀ ਵਾਈਟ?
ਚਿੱਟੇ ਛੋਲੇ।
ਚਿੱਟੇ ਛੋਲੇ, ਵਾਈਟ ਚਨੇ।
ਚਿੱਟੇ ਛੋਲੇ।
ਵਾਈਟ ਚਣੇ।
ਕਦੇ ਪੰਜਾਬੀ, ਕਦੇ ਹਿੰਦੀ, ਕਦੇ ਹਿੰਦੀ।
ਕਦੇ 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 ਹਿੰਦੀ। ਹਾਂ, ਨਹੀਂ, ਉਂਝ ਤਾਂ ਇਹਦੇ ਨਾਲ ਤਾਂ ਮੈਂ ਪੰਜਾਬੀ 'ਚ ਹੀ ਗੱਲ ਕਰਦੀ ਹੁੰਦੀ ਹੈ ਜੀ।
ਚੱਲ ਅਸੀਂ ਜਾ ਕੇ ਆਏ, ਠੀਕ ਹੈ।
ਇਹਨੂੰ ਕਈ ਗੱਲਾਂ ਪੰਜਾਬੀ ਦੀਆਂ ਪਤਾ ਹੀ ਨਹੀਂ ਹੈਗੀਆਂ, ਹਨਾ ਜੀ, ਵੀ ਇਹ ਇਟਾਲੀਅਨ ਦੇ ਵਿੱਚ ਕਹਿ ਦਿੰਦਾ।
ਬੱਚਿਆਂ ਨੂੰ ਹੁੰਦਾ ਹੀ ਆ। ਆ ਗਿਆ ਅੰਦਰ।
ਹਾਈ ਨਾ, ਇਹ ਇਟਾਲੀਅਨ ਦੇ ਵਿੱਚ ਹੀ ਕਹਿ ਦਿੰਦਾ।
ਆਏ ਹਾਏ ਨਾ।
ਫਿਰ ਮੈਂ ਆਪ ਵੀ ਕਈ ਵਾਰੀ ਖੁਦ ਯਾਦ ਕਰਦੀ ਹੁੰਦੀ ਵੀ ਇਹ ਚੀਜ਼ ਨੂੰ ਪੰਜਾਬੀ 'ਚ ਕੀ ਕਹਿੰਦੇ। ਕਈ ਆਪਾਂ ਵੀ ਇੰਗਲਿਸ਼ 'ਚ ਬੋਲ ਦਿੰਦੇ ਆ ਜੀ, ਹਨਾ ਨਾਰਮਲੀ।
ਸਹੀ ਗੱਲ ਹੈ ਮਿੱਤਰੋ। ਆਪਣੇ ਨਾ ਜੇ ਆਪਾਂ ਆਪਣਾ ਦੇਖੀ ਰਲਦਾ, ਆਪਣੇ ਦਾਦੇ ਹੋਣੀ ਜਾਂ ਆਪਣੇ ਡੈਡੀ ਹੋਣੀ ਜਾਂ ਆਪਣੀ ਮੰਮੀ ਹੋਣੀ ਪਹਿਲਾਂ ਪੰਜਾਬੀ ਦੇ ਵਿੱਚ ਕਿੰਨੇ ਸ਼ਬਦ ਜਿਹੜੇ ਬੋਲਦੇ ਸੀਗੇ, ਤੇ ਅੱਜ ਕੱਲ੍ਹ ਅਸੀਂ ਨਾ ਥੋੜੇ ਮਾਡਰਨ ਹੋ ਗਏ ਨਾ, ਉਹ ਸ਼ਬਦਾਂ ਨੂੰ ਅਸੀਂ ਚੇਂਜ ਕਰਤਾ ਸੀ, ਇੰਗਲਿਸ਼ ਵੀ ਬੋਲਣ ਲੱਗੇ। ਪਰ ਅੰਗਰੇਜ਼ੀ ਬੋਲਣੀ ਮਾੜੀ ਗੱਲ ਨਹੀਂ ਹੈਗੀ, ਆਪਣੇ ਆਪ ਨੂੰ ਡਿਵੈਲਪ ਨੂੰ ਕਰਨਾ ਚਾਹੀਦਾ, ਸਮੇਂ ਦੇ ਹਾਣੀ ਬਣਾਉਣਾ ਚਾਹੀਦਾ। ਪਰ ਯਾਰ ਪੰਜਾਬੀ ਬੋਲਣ ਦੇ ਵਿੱਚ ਕਾਹਦੀ ਸ਼ਰਮ ਹੈ? ਪੰਜਾਬੀ ਬੰਦੇ ਨੂੰ ਖੁੱਲ੍ਹ ਕੇ ਬੋਲ, ਪੰਜਾਬੀ ਦਾ ਬੰਦਾ ਬੋਲਦਾ ਨਾ ਐਨ ਖੁੱਲ੍ਹ ਕੇ ਹੌਸਲੇ ਕੇ ਬੋਲਦਾ ਵੀ ਹਰੇਕ ਚੀਜ਼। ਤੇ ਪੰਜਾਬੀ ਦਾ ਫਿਰ ਪੰਜਾਬੀ ਵਿੱਚ ਆਪਾਂ ਆਪਣੀ ਮਾਂ ਬੋਲੀ ਆਪਾਂ ਨੂੰ ਬੋਲਣੀ ਚਾਹੀਦੀ ਆ।
ਨਹੀਂ, ਆਪਾਂ ਤਾਂ ਬੋਲਦੇ ਹਾਂ ਜੀ, ਹਾਂ, ਆਪਾਂ ਤਾਂ ਬੋਲਦੇ ਹਾਂ ਜੀ।
ਜੇ ਆਪਾਂ ਘਰ 'ਚ ਬੋਲਾਂਗੇ, ਬੱਚੇ ਵੀ ਤਾਂ ਸਿੱਖਣਗੇ ਯਾਰ, ਹਨਾ।
ਹਾਂਜੀ, ਬੱਚੇ ਜਿਹੜੀ ਠੇਠ ਪੰਜਾਬੀ ਆ, ਚਲੋ ਉਹ ਤਾਂ ਨਹੀਂ, ਪਰ ਥੋੜੀ ਬਹੁਤੀ ਜਿਵੇਂ ਕਈ ਵਰਡ ਨੂੰ ਸ਼ਬਦ ਪਤਾ ਹੀ ਨਹੀਂ ਹੈਗੇ ਜੀ ਗੁਰਸ਼ਨ ਵੀਰ ਨੂੰ, ਉਹ ਇਹ ਇਟਾਲੀਅਨ ਚ ਕਹਿ ਦਿੰਦਾ ਵੀ ਹਾਂ ਆਹੀ ਆ, ਬਸ ਆਹੀ ਆ। ਮੈਂ ਕਹਿੰਦੀ ਨਹੀਂ ਵੀ ਆਪਾਂ ਇਹਨੂੰ ਚੇਂਜ ਕਰ ਲਈਏ।
ਹੁਣ ਜੇ ਆਪਣਾ ਪੈਂਥਰ ਹੈ, ਇਹਨੂੰ ਪੰਜਾਬੀ ਕੀ ਕਹਿੰਦੇ ਆ?
ਪੈਂਥਰ ਨੂੰ ਬਿੱਲਾ।
ਸਹੀ ਗੱਲ ਹੈ, ਪੈਂਥਰ ਨੂੰ ਪੰਜਾਬੀ 'ਚ ਬਿੱਲਾ ਕਹਿ ਦਿੰਦੇ ਆ। ਲਈ ਸਹੀ ਗੱਲ ਹੈ ਮਿੱਤਰੋ, ਘਰ ਦੇ ਵਿੱਚ ਪੰਜਾਬੀ ਬੋਲਣੀ ਚਾਹੀਦੀ ਹੈ।
ਜਾਂ ਫਿਰ ਥੋੜਾ ਥੋੜਾ ਕਾਲਾ ਕਾਲਾ ਕਹਿ ਦਿੰਦੇ ਆ, ਫਿਰ ਕਾਲਾ ਥੋੜਾ ਥੋੜਾ ਗਰੇ ਜਿਹਾ।
ਹਾਂ, ਕਾਲਾ ਬਿੱਲਾ, ਸਾਡਾ ਕਾਲਾ ਬਿੱਲਾ ਨਾ ਪੈਂਥੀ। ਜਾਣੀ ਕਿ ਆਪਣਾ ਮੁੱਖ ਦੀ ਗੱਲ ਇੱਥੇ ਆ ਵੀ ਹਰ ਇੱਕ ਭਾਸ਼ਾ ਸਿੱਖਣੀ ਚਾਹੀਦੀ ਬੰਦੇ ਨੂੰ, ਆਪਣੀ ਜਿਹੜੀ ਦੁਨੀਆ ਪਰ ਟ੍ਰੈਂਡਿੰਗ ਚੱਲਦੀ ਆ।
ਹਾਂਜੀ
ਪਰ ਫਿਰ ਵੀ ਆਪਾਂ ਨੂੰ ਉਹ ਕਹਿਣਾ ਵੀ ਜਿਹੜਾ ਕਹਿੰਦਾ ਹੁੰਦਾ ਬਟ ਪੰਜਾਬੀ ਬੋਲਣ ਲੱਗੇ ਆਪਾਂ ਨੂੰ, ਆਪਾਂ ਨੇ ਬਟ ਠੀਕ ਕਹਿੰਦਾ ਮੈਂ ਨਾ,
ਬਟ
ਹਾਂਜੀ,
ਤੇ ਆਪਾਂ ਜਾਣੀ ਕਿ ਜ਼ਿਆਦਾ ਬਟ ਕਹਿ ਦਿੰਦੇ ਕਈ ਲੋਕ ਵੀ ਬਟ ਇਦਾਂ ਨਹੀਂ ਕਰਨਾ ਹੈਗਾ, ਪਰ ਆਪਾਂ ਕਹਿ ਦਿੰਦੇ ਵੀ ਪਰ ਆਪਾਂ ਨੂੰ ਪੰਜਾਬੀ ਬੋਲੀ ਮਿੱਤਰੋ ਆਪਣੀ ਘਰ ਦੇ ਵਿੱਚ ਬੋਲਣੀ ਚਾਹੀਦੀ ਹੈ। ਮਜ਼ਾਕ ਇੱਕ ਪਾਸੇ ਰਹਿ ਗਿਆ, ਇਹ ਸੀਰੀਅਸ ਮੈਟਰ ਹੈ ਬਹੁਤ ਜ਼ਿਆਦਾ। ਅੱਜ ਆਪਾਂ ਦੇਖਦੇ ਹਾਂ YouTube ਦੇ ਉੱਤੇ ਵੀ ਦੇਖਦੇ ਹਾਂ, ਆਪਾਂ ਪੰਜਾਬ ਦੇ ਵੈਸੇ ਹੀ ਬਹੁਤ ਆਪਣੇ ਜਿਹੜੇ ਮੁੰਡੇ ਆਪਣੇ ਪੰਜਾਬੀ ਸਿਖਾਉਂਦੇ ਆ ਜਾਂ ਸੋਸ਼ਲ ਮੀਡੀਆ ਉੱਤੇ ਹੈਗਾ ਗੱਲਬਾਤ ਕਰਦੇ ਆ ਵੀ ਪੰਜਾਬੀ ਨੂੰ ਆਪਾਂ ਨੂੰ ਨਹੀਂ ਬੋਲਣ ਲੱਗੇ ਸ਼ਰਮ ਨਾ ਕਰੋ ਬਸ। ਇਹ ਕਿਤੇ ਵੀ ਨਹੀਂ ਲਿਖਿਆ ਹੋਇਆ ਵੀ ਜਿਹਨੂੰ ਇੰਗਲਿਸ਼ ਆਉਂਦੀ ਹੈ ਵੀ ਉਹੀ ਇੰਟੈਲੀਜੈਂਟ ਹੈ, ਇਹ ਨਹੀਂ, ਐਦਾਂ ਨਹੀਂ ਹੈਗਾ। ਇੰਟੈਲੀਜੈਂਟ ਹੋਣਾ ਇੱਕ ਹੋਰ ਮੈਟਰ ਹੈ ਤੇ ਲੈਂਗੁਏਜ ਇੱਕ ਹੋਰ ਮੈਟਰ ਹੈ। ਇੰਗਲਿਸ਼ ਇੱਕ ਲੈਂਗੁਏਜ ਹੋ ਸਕਦੀ ਆ, ਪਰ ਜਿਹੜਾ ਇੰਗਲਿਸ਼ ਬੋਲਦਾ ਉਹ ਇੰਟੈਲੀਜੈਂਟ ਹੋਵੇ, ਇਹ ਕਿਤੇ ਵੀ ਨਹੀਂ ਲਿਖਿਆ ਹੋਇਆ ਹੈਗਾ। ਪੰਜਾਬੀ ਬੋਲਣ ਲੱਗੇ ਸ਼ਰਮ ਨਾ ਕਰੋ, ਘਰ ਦੇ ਵਿੱਚ ਖੁੱਲ੍ਹ ਕੇ ਪੰਜਾਬੀ ਬੋਲਿਆ ਕਰੋ ਤੇ ਬੱਚੇ ਨੂੰ ਪੰਜਾਬੀ ਕੇ ਜੋੜ ਕੇ ਰੱਖੋ, ਠੀਕ ਹੈ ਜੀ। ਤੇ ਤੁਸੀਂ ਛੋਲੇ ਆਪਣੇ ਰਾਜਮਾਂਹ ਚੌਲ ਬਣਾਓ ਤੇ ਆਪਾਂ ਚੱਲੀਏ ਪੁੱਤ, ਚੱਲੀਏ ਫਿਰ।
ਠੀਕ।
ਚਲੋ।
ਛੱਡ ਦੇ ਹੁਣ ਇਹਨੂੰ।
ਉਹ ਛੱਡ ਦੇ ਖੜਾ ਪੈਂਥਰ ਦਾ, ਛੱਡ ਦੇ ਖੜਾ ਪੈਂਥਰ ਦਾ।
ਇਹ ਰਾਤ ਨੂੰ ਕਿੱਥੋਂ ਚੀਜ਼ਾਂ ਇਕੱਠੀਆਂ ਇਕੱਠੀਆਂ ਕਰਕੇ ਦੇ ਦੋ ਜੀ, ਇਹਨੇ ਫੇਰ ਕੁੜ ਕੁੜ ਕਰੀ ਜਾਣੀ ਮੇਰੇ ਸਾਹਮਣੇ।
ਹੈ ਪੈਂਥਰ, ਆਹ ਕੀ ਚੱਕ ਲਿਆ? ਕਿੱਥੋਂ ਚੱਕ ਲਿਆ ਤੂੰ? ਆਹ ਕੀ ਚੱਕ ਲਿਆ ਤੂੰ? ਆਹ ਕੀ ਚੀਜ਼ ਹੈ? ਕਿਆ ਪੈਂਥੀ ਆ? ਪੈਂਥੀ ਕਿਆ ਆ? ਪੈਂਥੀ ਨੂੰ ਖੇਲਣ ਵਾਲੀ ਚੀਜ਼ ਮਿਲ ਗਈ ਹੈ ਨਾ। ਤੁਸੀਂ ਜਿਹੜੀ ਮਰਜ਼ੀ ਮਾਰਕੀਟ ਚਲੇ ਜਾਓ, ਉੱਥੇ ਜਾ ਕੇ ਜਾਂ ਦੇਖੋਗੇ ਨਾ ਜਿਹੜਾ ਜਿੱਥੇ ਬਿੱਲੀਆਂ ਦੇ ਖੇਲਣ ਦਾ ਸਮਾਨ ਪਿਆ ਹੁੰਦਾ ਹੈ, ਉਹ ਸਾਰਾ ਇਦਾਂ ਦਾ ਹੀ ਹੁੰਦਾ। ਕਿਤੇ ਨਾ ਮਤਲਬ ਵੀ ਧਾਗਾ ਲਟਕਦਾ ਹੁੰਦਾ, ਕਿਤੇ ਚੂਹਾ ਲਟਕਦਾ ਹੁੰਦਾ। ਇਹ ਲਟਕਣ ਵਾਲੇ ਚੀਜ਼ਾਂ ਦੇ ਨਾਲ ਬਹੁਤ ਜ਼ਿਆਦਾ ਖੇਡਦੇ ਆ। ਸਾਰਾ ਸਮਾਨ ਇਹਨਾਂ ਦਾ ਲਟਕਣ ਲੁਟਕਣ ਵਾਲਾ ਹੀ ਹੁੰਦਾ, ਉਹਦੇ ਪੂਰਾ ਇਹ ਮਸਤ ਰਹਿੰਦੇ ਆ। ਜਿੱਦਾਂ ਗੁਰਸ਼ਾਨ ਵੀ ਖਿਲਾ ਰਹੇ ਇਹਦੇ ਨਾਲ। ਬਸ ਆਹ ਦੇਖੋ, ਆਹ ਵੀ ਲਿਆਂਦੀ ਆਪਾਂ ਨਾ, ਇਹ ਨਾਲ ਵੀ ਆਹ ਤਾਂ ਹੀ ਸੀ ਬੰਨਿਆ ਸੀਗਾ ਲੈ ਕੇ। ਆਹ ਲਿਆਂਦਾ ਸੀ ਆਪਾਂ ਨੇ ਜਿਹੜਾ ਬੈਗ ਆ ਸੀਗਾ ਇਹਦਾ ਸਟੈਂਡ ਜਿਹਾ, ਆਹ ਚੀਜ਼ ਬੰਨੀ ਵੀ ਨਹੀਂ ਸੀਗਾ, ਦੇਖੋ ਨਾਲ ਚੂਹਾ ਬੰਨਿਆ ਵਾ। ਇਸ ਕਰਕੇ ਇਹਨਾਂ ਚੀਜ਼ਾਂ ਨਾਲ ਵੱਧ ਖੇਡਦੇ ਪੈਂਥਾ ਦੇ।
ਚੱਲ ਚਲੀ ਪੁੱਤਰੀ, ਆ ਜਾ ਆ ਜਾ। ਸ਼ਾਨ ਦਾ ਪੈਂਥਰ ਆ, ਚੱਲ ਚੱਲ ਚੱਲ, ਪੰਜ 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 ਪੰਜ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਆ ਜਾਓ।
ਗੁਰਸ਼ਾਨ ਨੂੰ ਆਪਣੇ ਪੈਂਥਰ ਕੋਲੋਂ ਤਾਂ ਨਾ ਫੜ ਕੇ ਲਿਆਉਣਾ ਪੈਂਦਾ, ਖਿੱਚ ਕੇ ਲਿਆਉਣਾ ਪੈਂਦਾ, ਖਿੱਚ ਕੇ, ਹਨਾ ਮੈਂ ਸ਼ਾਨ।
ਤੇ ਚੀਚੀ ਆ ਜਾਂਦੀ ਫਿਰ ਉਹਦਾ ਫਿਰ।
ਸਹੀ ਗੱਲ ਹੈ। ਲੈ ਚਾਬੀ ਯਾਰ ਗੱਡੀ ਅੰਦਰੋਂ, ਪਹਿਲਾਂ ਦੇਖੀਏ ਜਾ ਕੇ ਅੰਦਰ ਵੀ ਕਿੰਨਾ ਕੁ ਕੰਮ ਆਪਣਾ ਰਹਿ ਗਿਆ ਸ਼ਾਪ ਦਾ। ਤੇ ਟੇਬਲ ਟੂਬਲ ਦਾ ਮਿੱਤਰੋ ਆਪਾਂ ਨੇ ਇਹ ਬਾਅਦ ਸੈੱਟ ਕਰਾਂਗੇ ਆਪਾਂ ਆ ਕੇ, ਠੀਕ ਨਹੀਂ? ਤੇ ਇੱਕ ਗੇੜਾ ਆਪਾਂ ਸ਼ਾਪ ਤੇ ਮਾਰ ਗਏ ਆ ਪਹਿਲਾਂ ਆ ਕੇ ਆਪਣੀ ਤੇ ਆਪਣੀ ਬੀਰਾ ਬੂਰਾ ਆਪਾਂ ਸੈੱਟ ਕਰ ਗਏ ਆ ਆਪਣੀਆਂ। ਕੇਦਾਰ ਸਿੰਘ, ਗੁੱਡ ਮਾਰਨਿੰਗ। ਅਰੇ ਬੰਦਾ ਲਿਆਂਦਾ ਫੜ ਕੇ। ਹਾਂ।
ਬੰਦਾ ਇੱਥੇ ਹੀ ਮਿਲਣਾ, ਫਿਰ ਭੱਜ ਗਿਆ ਦਿਨ ਹੈ।
ਹੈ।
ਜੀ ਬੜੀ।
ਫੜ ਫੜ ਕੇ ਲਿਆਉਣਾ ਪੈਂਦਾ। ਸ਼ਾਮ ਨੂੰ ਆਇਆ ਨਾ, ਇਸ ਟਾਈਮ ਭੱਜਦਾ।
ਲੈ ਵੀ ਐਸਾ ਹੁੰਦਾ ਨਾ, ਖੇਲਣ ਦਾ ਹੁੰਦਾ ਇਹਨੂੰ, ਠੀਕ ਨਹੀਂ? ਲੈ ਵੀ ਸ਼ਾਨ ਸਿਆ, ਚਾਬੀ ਜਾ ਗੱਡੀ ਦੀ। ਅਸੀਂ ਮਾੜਾ ਜਾਈ ਯਾਰ, ਮੈਂ ਸਮਾਨ ਜਾ ਕੇ ਥੋੜਾ ਲਈਏ। ਉਹ ਚੱਕੂ ਤੇ ਪਰਚੀ ਆਪਣੇ ਸਮਾਨ ਦੀ। ਵੈਰੀ ਗੁੱਡ, ਕੰਮ ਹੋ ਗਿਆ।
ਇੱਕ ਚੀਜ਼ ਸਪਰੇਅ ਜਿਹੜੀ ਸਟੀਲ ਵਾਲੀ, ਉਹ ਲਈ।
ਸਟੀਲ ਵਾਲੀ। ਓਕੇ ਓਕੇ, ਨਾ ਸਟੀਲ ਵਾਲੀ, ਸਟੀਲ ਵਾਲੀ।
ਕੀ ਕਹਿੰਦੇ ਚਾਹੀਏ?
ਚਾਹੀਏ।
ਸਪਰੇ ਪਰ ਅਚਾਈਓ, ਸਟੀਲ ਨੂੰ ਅਚਾਈਓ ਕਹਿੰਦੇ ਨੇ ਮਿੱਤਰੋ। ਤੇ ਆਹ ਕੋਲੇ ਆਉਣੇ ਕੱਲੇ ਆਪਣੇ ਜੈਰੋ ਹਨਾ, ਤੇ ਪਾਣੀ ਆਉਣਾ। ਚਲੇ ਪੁੱਤਰੀ। ਲੈ ਵੀ ਸ਼ਾਨ ਅੱਜ ਪਾਪਾ ਦੇ ਨਾਲੇ ਨਾਲ ਨਾਲੇ ਨਾਲ ਪਾਪਾ ਦੀ ਪੁੱਤਰੀ ਅੱਜ ਹਨਾ। ਮੈਂ ਕਹਿੰਦਾ ਹੋਰ 2-3 ਸਾਲ ਤਾਂ ਆਪਾਂ ਗੁਰਸ਼ਾਨ ਨੂੰ ਗੱਡੀ ਸਿਖਾ ਦੇਣੀ ਹੈ, ਫਿਰ ਪਾਪਾ ਨਾਲ ਬੈਠੇ ਕਰਨੇ ਗੱਡੀ, ਗੁਰਸ਼ਾਨ ਹੀ ਡਰਾਈਵ ਕਰਨੀ, ਠੀਕ ਹੈ? ਆ ਜਾਓ। ਸਮਾਨ ਆਪਾਂ ਨੇ ਦੋ ਮਾਰਕੀਟਾਂ ਜਾ ਕੇ ਲੈ ਕੇ ਆਉਣਾ, ਨਾਲੇ ਆਪਣੀਆਂ ਬਿਵੰਦੇ ਲੈ ਕੇ ਆਉਣੇ ਆ ਤੇ ਨਾਲੇ ਕਹਿਣਾ ਆਪਣਾ ਸਮਾਨ ਆਪਣੇ ਕਬਾਬ ਦਾ ਉਹ ਸਮਾਨ ਜਾ ਕੇ ਲੈ ਕੇ ਆਉਣਾ ਸ਼ਾਮ ਵਾਸਤੇ। ਗੁਰਸ਼ਾਨ, ਪਹਿਲਾਂ ਕਿਹੜੀ ਮਾਰਕੀਟ ਚਲੀਏ?
ਪਹਿਲਾਂ ਬਵੰਤ ਵਾਲੀ ਚੱਲਦੀ।
ਪਹਿਲਾਂ ਬਿਵੰਦ, ਮੈਂ ਕਹਿੰਦਾ ਪਹਿਲਾਂ ਉਹ ਸਾਹਮਣੇ ਗੇੜਾ ਕੱਢੇ ਨਾ, ਬਾਅਦ ਚ ਚੱਲਾਂਗੇ ਉੱਥੇ।
ਸਾਹਮਣੇ ਕਿਹੜਾ ਕੱਢੇ ਉਹਨੇ? ਸਾਹਮਣੇ ਕਿਹੜਾ ਕੱਢੇ?
ਇਹ ਪਹਿਲਾਂ ਚੱਲਾਂਗੇ ਆਪਾਂ ਸਿੱਧੀ ਐਰੋਸਪਿਨ, ਉੱਥੋਂ ਆਪਣੇ ਕਬਾਬ ਦੇ ਸਲਾਦਾ ਵਗੈਰਾ ਸਮਾਨ ਚੱਕ ਕੇ ਲਿਆ ਕੇ ਉਸ ਤੋਂ ਮੁੜਦੇ ਫਿਰ ਬਾਅਦ ਚ ਇੱਕੋ ਗੇੜੇ ਸਾਰੇ ਕੰਮ ਕਰਨ ਨਿਬੇੜ ਦਾਂਗੇ ਆਪਾਂ, ਠੀਕ ਨਹੀਂ?
ਇੱਕੋ ਹੀ ਜਨਰੇਟਰ ਦਾ ਸਾਰਾ ਹੀ।
ਕਾਲੀ ਜਿਹੜੀ ਇਹ ਕੋਈ ਭੁੱਲ ਗਿਆ ਹੋਣਾ ਵਿਚਾਰਾ ਕੋਈ ਜਿਹੜੀ ਨਾ।
ਸਾਹਮਣੇ ਵਾਲੇ ਰੇੜੀ ਹੈ। ਐਕਸਪਾਇਰੀ ਡੇਟ ਦੇਖੀ।
ਇਹ ਲੋਕ ਇਹ ਸਮਾਨ ਜਾਂ ਜਿਹੜੀ ਭਰ ਕੇ ਜਿਹੜਾ ਜ਼ਿਆਦਾ ਸਮਾਨ ਹੁੰਦਾ ਨਾ, ਕੋਈ ਮਾੜਾ ਮੋਟਾ ਸਮਾਨ ਵਿੱਚ ਰਹਿ ਜਾਂਦਾ ਹੈ। ਇਹ ਕਿਹੜੀ ਚੀਜ਼ ਹੈ? ਮੁਰਤਜ਼ਾ ਹੋਣਾ ਇਹ।
ਨਹੀਂ, ਪਰ ਐਕਸਪਾਇਰ ਹੈ ਕਿ ਨਹੀਂ?
ਮੁਰਤਜ਼ਾ ਲਈ ਹੈ।
ਐਕਸਪਾਇਰ ਤਾਂ ਨਹੀਂ?
ਐਕਸਪਾਇਰ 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 ਡੇਟ ਕਿੱਥੇ ਇਹਦੀ? ਕਿੱਥੇ ਹੋ ਗਈ? ਆ ਲਿਖੀ ਵੀ ਆ 6/12/2025। ਆਹ ਦੇਖੋ ਮਿੱਤਰੋ ਆਲੂ, ਇਹ ਹੈਗੇ ਆਲੂ ਪਤਾਤੇ ਬੀਓ, ਮਤਲਬ ਬਾਇਓਲੋਜਿਕ ਪਤਾਤੇ ਆ। ਦੇਖੋ ਇਹਨਾਂ ਦਾ, ਦੇਖੋ ਤੁਸੀਂ ਰੰਗ ਰੂਪ ਕਿਦਾਂ ਦਾ। ਤੇ ਜਿਹੜੇ ਆਹ ਵਾਲੇ ਹੈਗੇ ਆ, ਇਹ ਹੈਗੇ ਫਾਰਮੀ ਵੀ ਰੇਹ ਸਪਰੇ ਨਾਲ ਬਣੇ ਹੋਏ ਆ। ਦੇਖੋ ਇਹਨਾਂ ਦਾ ਰੰਗ ਰੂਪ ਐਨ ਵਧੀਆ ਤੇ ਆਹ ਕਿਦਾਂ ਦੇ ਆ। ਖਾਣ ਦੇ ਵੀ ਤੱਤ ਹੋਣਗੇ ਇਹ 'ਚ ਜ਼ਿਆਦਾ ਵਧੀਆ ਹੋਣਗੇ ਨੈਚੁਰਲ ਦੇ ਵਿੱਚ, ਕਿਉਂਕਿ ਇਹ ਕੁਦਰਤ ਤੌਰ ਤੇ ਉੱਗੇ ਹੋਏ ਨੇ। ਪਰ ਦੇਖਣ ਦੇ ਵਿੱਚ ਜਮੇ ਸੋਹਣੇ ਨਹੀਂ ਹੈਗੇ। ਆਹ ਦੇਖੋ, ਦੇਖਣ ਸੋਹਣੇ ਆ, ਇਹਨਾਂ ਵਿੱਚ ਅਸਰ ਹੋਊਗਾ ਪਰ ਉਹ ਚੀਜ਼ ਨਹੀਂ ਹੋਊਗੀ ਜਿਹੜੀ ਇਹਨਾਂ ਦੇ ਵਿੱਚ ਹੋਊਗੀ। ਨਾ ਇਹ 'ਚ ਰੇਹ ਆ, ਨਾ ਸਪਰੇਅ ਆ, ਕੁਝ ਵੀ ਨਹੀਂ ਹੈਗਾ ਇਹਦੇ ਵਿੱਚ। ਤੁਸੀਂ ਕੀ ਲੈਣ ਲੱਗੇ?
ਮੈਂ ਦੇਖ ਰਿਹਾ ਸਕੂਲ ਚ ਬੱਚੇ ਲੈ ਕੇ ਆਉਣੇ।
ਆਹ ਚੀਜ਼
ਔਲੀ ਦੀ ਵੀ ਨਾਲ ਦੀ।
ਰੁਸਤੀ ਸ਼ੀ ਨਹੀਂ ਕਰੁਸਤੀ ਨਹੀਂ, ਕਰੁਸਤੀ ਨਹੀਂ ਆ।
ਨਾ। ਕ੍ਰਿਸਟੀ ਨਹੀਂ।
ਤੇਰੇ ਪਾਪਾ ਨੂੰ ਪੜ੍ਹਨਾ ਨਹੀਂ ਆਉਂਦਾ?
ਨਹੀਂ ਆਉਂਦਾ।
ਬੱਚੇ ਨੂੰ ਐਂ ਬਹੁਤ ਲੱਗਦਾ ਵੀ ਪਤਾ ਸਾਡੇ ਮਾਪੇ ਨੂੰ ਪਤਾ ਹੀ ਨਹੀਂ ਹੈਗਾ ਜਿਵੇਂ ਐਂ ਲੱਗਦਾ ਨਾ।
ਨਹੀਂ ਲੱਗਦਾ ਯਾਰ, ਨਹੀਂ ਲੱਗਦਾ। ਇਧਰ ਟੇਸਟ ਕਰਨ ਲਾਇਆ ਇਹਨਾਂ ਨੇ।
ਕੱਲ ਹੀ ਫਿਰ ਲੱਗੀ ਹੋਈ ਦੁਕਾਨ। ਕੀ ਖਾਣਾ ਅੱਜ, ਕੀ ਖਾਣਾ?
ਅੱਜ ਦੇਖ ਲੈਨੇ।
ਚਲ
ਚਾਹ ਸਿgnora।
ਚੱਲ ਮੈਂ ਬੰਜੋਰਨੋ।
Sì, assaggiamo, assaggiamo.
Sì, marmellata.
Io prendo ieri questo qua, assaggiato.
Sì, quello che vuoi.
Allora assaggio questo allora. ਸ਼ਹਿਦ ਵਾਲਾ। ਸ਼ਾਮ ਤੋਂ ਭਾਵੇਂ ਥੈਲਾ ਦੇ ਬਿਸਕੁਟਾਂ ਨਾਲ।
ਥੈਲਾ।
Grazie. Buono? E mi trovo biologica ਦੇਖੋ।
Marmellata di cereali, marmellata biologica.
Okay, blueberry ਮਿਰਤੀ ਦੀ ਦਿਓ ਦਾ ਜੈਮ ਹੈ ਮਿਰਤੀ ਦਾ, ਸਵਾਦ ਹੈ ਨਾ, ਘੈਂਟ ਹੈ ਨਾ।
ਮੈਂ ਕਹਿੰਦਾ ਜੂਸ ਲੈ ਕੇ ਹੀ ਚੱਲਦੇ ਆ ਉਹਨਾਂ ਦਾ, ਬਾਇਓਲੋਜੀਕਲੀ ਵੈਸੇ ਤਾਂ ਜੂਸ ਪੀਂਦਾ ਨਹੀਂ, ਉਹ ਚ ਉਹ ਪਾਏ ਹੁੰਦੇ ਆ ਪ੍ਰੀਜ਼ਰਵੇਟਿਵਸ।
ਚੱਕ ਲੈ ਜਾ ਕੇ। ਇਧਰੋਂ ਘਰੋਂ ਵੀ ਮਿੱਤਰੋ ਫੋਨ ਆ ਗਿਆ ਆਸੇ ਮੈਂ ਦੱਸਿਆ ਮੈਂ ਕਿਹੜਾ ਕਿਹੜਾ ਸਮਾਨ ਦੱਸੀ, ਕਿਹੜਾ ਸਮਾਨ ਲੈਣਾ? ਹੈਲੋ, ਹਾਂਜੀ, ਦੁੱਧ,
ਇੱਕ ਤਾਂ ਦੁੱਧ ਲੈ ਕੇ ਆਉਣਾ ਜੀ। ਦੁੱਧ ਤੇ ਚੀਨੀ।
ਬਿਸਕੁਟ, ਚੀਨੀ, ਬਸ।
ਹਾਂਜੀ।
ਆਹ ਸਪਰੇ ਦੀ ਗੱਲ ਕਰਦਾ ਹਰਮਨ ਸਿੰਘ ਆਪਣਾ। ਅੱਛਾ ਆਈਓ ਬ੍ਰਿਲਾਂਤੇ ਵੀ ਸਟੀਲ ਚਮਕ ਜਾਂਦੀ ਇਹਦੇ ਨਾਲ।
ਮੈਂ ਦੋ ਲਿਆ।
ਮਿਲ ਗਏ? ਕਦਾ ਕਿ ਜਾਂਦਾ? ਇਹ ਹੈਗਾ ਮਿਰਤੀਲੋ ਦਾ, ਇਹ ਹੈਗਾ ਅਨਾਰ ਦਾ, ਦੋ ਜੂਸ।
ਇਹ ਅਨਾਰਦਾਨਾ।
ਕਰਤਾ ਸਮਾਨ ਸੈੱਟ ਲਈ ਸਮਾਨ ਮੈਂ ਸਾਰਾ ਚੁਕਾਤਾ ਜਿਹੜਾ ਬਸ ਸਮਾਨ ਸੀਗਾ ਫਰਿੱਜਾਂ ਵਾਲਾ ਫਰਿੱਜਾਂ ਰੱਖਤਾ ਤੇ ਅਰੂਗਲਾ ਫਰਿੱਜਾਂ ਦੇ ਵਿੱਚ।
ਪਰ
ਤੇ ਉਸ ਤੋਂ ਬਾਅਦ ਆ ਗਿਆ ਇੰਸਲਾਦਾ ਹੈ ਨਾ, ਇਹਨੂੰ ਆਪਾਂ ਧੋ ਕੇ ਨਾ ਹੁਣ ਆਪਾਂ ਸੁੱਕਣਾ ਪਾ ਦੇਣੇ ਨੇ ਬਸ, ਫਿਰ ਸ਼ਾਮ ਨੂੰ ਕੱਟਣ ਲਈ ਸੌਖਾ ਹੋ ਜਾਊਗਾ। ਤੇ ਆ ਹੈਗੀ ਤੋਨੂ ਆਪਣੀ
ਉਹ ਸਟੈਂਡ ਕਿੱਥੇ ਗਿਆ?
ਸ਼ਾਨ ਤੋਨੂ ਕੋ ਅੰਦਰ ਉਧਰ ਵਾਈਟ ਵਾਲੇ ਪਾਸੇ
ਉਹ ਵਿੱਚ ਗਿਆ ਸਟੈਂਡ ਜਿਹਦੇ ਵਿੱਚ ਪਿਆਜ਼ ਰੱਖ
ਉਹ ਧੋਤਾ ਹੋਣਾ ਉਧਰ।
ਉਹਦੇ ਰੱਖ ਦੇ।
ਹਾਂ ਇੱਥੇ ਪਰ ਹਮੇਸ਼ਾ ਬੰਦ ਸ਼ਾਨ ਵੀ ਠੀਕ ਹੈ ਪੁੱਤਰੀ, ਓਕੇ।
ਓਕੇ।
ਹੁਣ ਮੇਰੇ ਤੋਂ ਟਾਈਮ 5 ਵੱਜ ਗਏ ਆ, ਰੋਟੀ ਪਾਣੀ ਖਾ ਕੇ ਨਾ ਦੁਪਹਿਰੇ ਬਹੁਤ ਨਿਕਲੀ ਐਨ ਪੂਰੀ ਕੂਕ ਸੁੱਤੇ ਆਪਾਂ। ਤੇ ਹੁਣ ਬਣਾਉਣ ਲੱਗੇ ਆਪਾਂ ਸ਼ਾਮ ਦੀ ਡਰਿੰਕ ਆਪਣੇ ਦੀ। ਤੇ ਗਲਾਸ ਪਾਇਆ ਹੋਇਆ ਦੁੱਧ ਦਾ, ਇਹ 'ਚ ਅੱਧਾ ਲੀਟਰ ਦੁੱਧ ਹੋਣਾ, ਅੱਧਾ ਲੀਟਰ ਦੁੱਧ ਦੇ ਵਿੱਚ 2 ਚਮਚੇ ਪਾਵਾਂ ਪ੍ਰੋਟੀਨ ਦੇ। ਮੈਂ ਥੋੜੀ ਉਹਦਾ ਗਾਣਾ ਵੀ ਹੈ ਨਹੀਂ ਕਿ ਗਾਣਾ ਇੱਕ ਉਹ ਸੀਗਾ ਆਪਣੀ ਇੱਕ ਕਹਿੰਦੇ ਵੀ ਹੁਣ 2 ਬਦਾਮ ਕਹਿੰਦਾ ਵੱਧ ਪੀਣਾ ਸ਼ੁਰੂ ਕਰਦੇ, ਕਹਿੰਦਾ ਹੁਣ ਜ਼ੋਰ ਪਰਖਿਆ ਜਾਣਾ। ਹੁਣ ਉਹ ਕੰਮ ਹੋ ਗਿਆ ਵੀ ਹੁਣ ਚਮਚੇ 2 ਦਿਨ ਆਪਾਂ 2 ਸਵੇਰੇ 2 ਸ਼ਾਮ ਨੂੰ ਦੁਪਹਿਰ ਨੂੰ ਕਰਦੇ ਪ੍ਰੋਟੀਨ ਦੇ। ਮੰਨ ਲਓ ਵੀ 20 ਰੁਪਏ 40 ਤੇ 40 80, 80 ਗ੍ਰਾਮ ਪ੍ਰੋਟੀਨ ਆਪਾਂ ਵੇ ਪ੍ਰੋਟੀਨ ਲੈਣ ਲੱਗੇ ਆ। ਤੇ ਕਹਿੰਦੇ ਵੀ ਹੁਣ ਵੀ ਨਾ ਸਿਆਲ ਆਉਣਾ, ਉਹਦੇ ਵਿੱਚ ਵੀ ਬੋਡੀ ਵੱਧ ਪ੍ਰੋਟੀਨ ਚਾਹੀਦਾ, ਵੱਧ ਐਨਰਜੀ ਚਾਹੀਦੀ, ਅਸੀਂ ਫਿਰ ਤਕੜਾ ਹੋਊਗਾ ਨਾ।
20 ਤਾਂ ਮੈਂ ਵੀ ਲੈਣ ਲੱਗ ਗਿਆ, ਦੋ ਤਿੰਨ ਘੁੱਟ ਪੀ ਗਏ।
ਨਹੀਂ ਨਹੀਂ, ਮਿਕਸ ਕਰੋ ਮਿਕਸ। ਲਿਆਓ ਬਈ ਖਾਣੇ ਅਖਰੋਟ, ਇਹ ਵਧੀਆ ਹੁੰਦੇ ਆ ਬ੍ਰੇਨ ਵਾਸਤੇ।
ਨਹੀਂ ਜੀ।
ਅਖਰੋਟਾਂ ਦਾ ਸਾਈਜ਼ ਹੁੰਦਾ ਨਾ, ਉਹਦੀ ਦਿੱਖ ਵੀ ਬਦਾਮਾਂ ਉਹਦੇ ਵਰਗੀ ਬਣੀ ਹੁੰਦੀ ਆ, ਵੀ ਆਪਣੇ ਦਿਮਾਗ ਵਰਗੀ ਬਣੀ ਹੁੰਦੀ ਆ।
ਦਿਮਾਗ ਹੋ
ਹਾਂਜੀ।
ਲੈ
ਆ ਸਾਊਂਡ ਸੁਣੋ।
ਯੈਸ।
ਉਹਨੂੰ ਹਟਾਓ।
ਪੈਂਥੀ, ਇਹ ਪੈਂਥੀ ਚੰਦਰ ਤੂੰ ਹੈ ਕਿਆ ਕਹਿੰਦੇ ਹੈ?
ਤੂੰ ਬਾਹਰ ਕਾਹਤੋਂ ਜਾਣ ਲੱਗਿਆ ਨਾ? ਹੂੰ, ਚਲ ਥੱਲੇ ਬਹਿ ਜਾ, ਬੈਠ ਥੱਲੇ। ਏਦਾਂ ਨਹੀਂ ਬਹਿੰਦਾ ਕੁੱਤੇ ਵਾਂਗ ਨਾ, ਡੋਗੀ ਬਣ ਜਾਂਦੇ ਆ, ਨਹੀਂ ਗੱਲ ਕਹਿਣਾ ਮਨ ਦੇਖਣਾ।
ਨਹੀਂ ਨਹੀਂ, ਏਦਾਂ ਨਹੀਂ। ਨਾ ਜੀ,
ਓ ਛੋਟੂ,
ਉਹ ਤਾਂ ਆਪਣੀ ਮਰਜ਼ੀ ਨਾਲ ਕਰੋ, ਬਸ ਇਹਨਾਂ ਖੇਡੀ ਜਾਣਾ ਜੀ।
ਕੀ ਹੈ ਇਹ? ਮੁੱਛਾਂ 'ਚ ਫਸ ਗਿਆ ਪੈਂਥਰ ਦੇ ਬਾਈ, ਪੈਂਥਰ ਦੇ ਮੁੱਛਾਂ 'ਚ ਫਸ ਗਿਆ ਬਾਈ, ਪੈਂਥਰ ਦੀਆਂ ਮੁੱਛਾਂ 'ਚ ਫਸ ਗਿਆ। ਕੀ ਓਏ? ਚੱਲ ਵੀਰ, ਇਹ ਖੇਡੀ ਜਾਣਾ ਪੁੱਤ, ਤੁਸੀਂ ਤਿਆਰ ਹੋ? ਠੀਕ ਹੈ, ਰੈਡੀ ਹੋ, ਠੀਕ ਹੈ ਬੇਟੇ?
ਚਾय ਪੀ ਲਈਏ।
ਚਾय ਪੀ ਕੇ ਰੈਡੀ ਹੋ ਕੇ ਚਲੇ।
ਆ ਦੇਖੋ, ਇੱਧਰ ਦੇਖੋ, ਕਮਾਓ। ਆ ਦੇਖੋ, ਪਹਿਲਾਂ ਸਾਫ ਸਾਫ ਕਰ ਲਿਆ।
ਕੀ ਹੋ ਗਿਆ?
ਇੱਥੇ ਬਹੁਤ ਕੁਝ ਲੱਗਿਆ ਹੋਇਆ ਸੀਗਾ।
ਉਹ ਸ਼ੇਰਾਂ ਦੇ ਮੂੰਹ ਧੋਤੇ ਕਿ ਹੱਦ ਕਰਦੀ ਹੈ, ਏਦਾਂ ਹੀ ਹੁੰਨੇ ਆ।
ਸ਼ੇਰਾਂ ਦੇ ਮੂੰਹ ਇਹ ਬਿੱਲੀ ਚੱਟੀਆਂ ਜਾਂਦੀਆਂ।
ਕੀ ਕਹਿੰਦੇ?
ਸ਼ੇਰਾਂ ਦੇ ਮੂੰਹ ਬਿੱਲੇ ਵੀ ਚੱਟੇ ਜਾਂਦੇ ਹੁੰਦੇ।
ਲਾ ਵੀ ਮਿਲੋ ਦਵਿੰਦਰ ਸਿੰਘ ਨੂੰ। ਪਰਵਿੰਦਰ, ਠੀਕ ਠਾਕ, ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਹਾਂਜੀ, ਵਧੀਆ।
ਇਹ ਕੈਮਰੇ ਦਵਿੰਦਰ ਰੰਗ ਕਿੰਨਾ ਘੈਂਟ ਆਉਂਦਾ ਮੈਂ ਤੇਰਾ ਹੈ।
ਆ ਮੌਸਮ ਦਾ ਫਰਕ ਪੈ ਗਿਆ ਜੀ, ਹੁਣ ਥੋੜਾ ਸਾਫ਼ ਹੋ ਗਿਆ।
ਮੈਂ ਕਹਿੰਦਾ ਐ ਲੱਗਦਾ ਮੈਂ ਜਿੱਦਾਂ ਤੇਰਾ ਮਾਮਾ ਮੇਕਅਪ ਕਰਕੇ ਆਉਂਦਾ ਵੀ ਹਾਂ ਵੀਡੀਓ ਵਿੱਚ ਆਉਣਾ ਮੈਂ ਐਸ਼ਾ।
ਦੋ ਕੁ ਬੁਰਸ਼ੀ ਇੱਥੇ, ਦੋ ਬੁਰਸ਼ੀ ਇੱਥੇ ਮਾਰ ਜਾਣਾ।
ਅੱਛਾ ਅੱਛਾ।
ਹੋਰ ਫਿਰ ਚੜ੍ਹਦੀ ਕਲਾ। ਟੇਬਲ ਟੂਬਲ ਲਾ ਦੇ ਮਿੱਤਰੋ, ਗੁਰਸ਼ਾਨ ਵੀ ਟੇਬਲ ਲਾਇਆ ਜੀ, ਠੀਕ ਹੈ। ਤੈਨੂੰ ਦੱਸਿਆ ਗੁਰਸ਼ਾਨ ਮੁੰਡਾ ਕੰਮ ਕਰਨ ਲੱਗ ਗਿਆ।
ਨਾ ਵਧੀਆ ਗੱਲ ਹੈ ਜੀ, ਕਰਨਾ ਚਾਹੀਦਾ ਜੀ।
ਹੁਣ ਇਹਨੂੰ ਤਨਖਾਹ ਦਿਆ ਕਰਨੀ ਆਪਾਂ ਨੇ, 5-7 ਰੁਪਏ ਦਿਆ ਕਰਨੇ ਇਹਨੂੰ, ਠੀਕ ਹੈ?
5-7 ਐਰੋ ਜੀ।
5-7 ਐਰੋ, ਸਹੀ ਗੱਲ ਹੈ।
ਆ ਫਿਰ ਤਾਂ ਵਾਧੂ ਨੇ ਜੀ। ਹਾਂਜੀ।
ਉਹ ਮੈਂ ਕੱਲ ਵੀਡੀਓ ਪਾਈ ਤੀ ਇੰਸਟਾਗ੍ਰਾਮ ਤੇ, ਤੇ ਕਹਿੰਦੇ ਵੈਰੀ ਗੁੱਡ, ਮੁੰਡਾ ਕੰਮ ਕਰਨ ਲੱਗਿਆ।
ਬਸ ਠੀਕ ਹੈ ਜੀ। ਮੈਂ ਤਾਂ ਸਿਆਣਾ ਜੀ ਮੁੰਡਾ, ਕਰਦਾ ਜੀ ਕੰਮ ਤਾਂ ਕਰਦਾ ਜੀ।
ਮੈਂ ਕਿਹਾ ਹੈ ਹਾਂ ਹਾਂ ਹਾਂ। ਤੇ ਮੈਂ ਮਾੜਾ ਤੁਝੇ ਮੈਗਜ਼ੀਨ ਉਹ ਚੱਕ ਲਿਆ,
ਏਦਾਂ ਹੀ ਜ਼ਿੰਮੇਵਾਰੀ ਪੈਂਦੀ ਹੁੰਦੀ ਜੀ ਹੌਲੀ ਹੌਲੀ ਮੋਢਿਆਂ ਤੇ।
ਹਾਲੀ ਕੱਢਣਾ ਮੁੰਡਾ।
ਹਾਂ ਜੀ ਹਾਂ, ਵੀ ਹੌਲੀ ਹੌਲੀ ਇੱਕ ਕੰਮ ਦੂਜਾ ਕੰਮ ਜੀ, ਫਿਰ ਹੌਲੀ ਹੌਲੀ ਬੰਦਾ ਸਾਂਭਦਾ।
ਬਸ ਠੀਕ ਹੈ, ਇੱਥੇ ਨੇੜੇ ਤੇੜੇ, ਠੀਕ ਹੈ ਮੇਰੇ ਜੇ ਲੋੜ ਪਈ ਨਾ ਟੇਬਲ ਟੂਬਲ ਲੈ ਕੇ ਬਾਅਦ ਚ।
ਹਾਂਜੀ ਹਾਂ, ਇੱਥੇ ਹੀ ਹਾਂਜੀ।
ਓਕੇ। ਆਹ ਵਾਲਾ ਰਸਤਾ ਮਿੱਤਰੋ ਤੁਹਾਨੂੰ ਆਪਾਂ ਨੇ ਬਹੁਤ ਦਿਨਾਂ ਤੋਂ, ਬਹੁਤ ਮਹੀਨਿਆਂ ਬਾਅਦ ਹੋਇਆ ਹੈ। ਇਹ ਆਪਾਂ ਆਪਣੇ ਮੈਗਜ਼ੀਨ ਵੱਲ ਨੂੰ ਜਾ ਰਹੇ ਹਾਂ। ਪੁੱਛਣਾ ਕੀ ਲੈਣਾ ਜਾ ਕੇ ਮੈਗਜ਼ੀਨ ਆਪਾਂ ਹੁਣ?
ਪਿਕਾਂਤੇ।
ਸਾਲਸਾ ਵੀ ਲਿਖਣਾ ਮਿੱਤਰੋ, ਪਿਕਾਂਤੇ ਆਪਾਂ ਨੇ, ਜਿਹੜਾ ਆਪਣੇ ਕਬਾਬ ਦੇ ਵਿੱਚ ਪੈਂਦਾ। ਤੇ ਤੁਸੀਂ ਸ਼ਾਮ ਟਾਈਮ ਨਾ ਸਾਡੇ ਵਿਊ ਦੇਖੋ ਸ਼ਾਮ ਦਾ, ਬਿਲਕੁਲ ਐਨ ਸੁੰਨਸਾਨ ਪਈ ਆ। ਇੱਧਰ ਆਪਣੇ ਪਲਸਤਰ ਆ ਜਿੱਥੇ ਜਿਮ ਜੁਮ ਚੱਲਦੀ ਆ। ਦੇਖੋ ਸ਼ਨੀ ਵਗੈਰਾ ਵੀ ਬੰਦ ਪਿਆ ਸਾਰਾ ਕੁਝ, ਤੇ ਲੋਕ ਸਾਰੇ ਘੁੰਮਦੇ ਫਿਰਦੇ ਆ, ਪੂਰਾ ਇੰਜੋਏ ਕਰਦੇ ਆ। ਤੇ ਆਹ ਵਾਲਾ ਜਿਹੜਾ ਬੈਕ ਸਾਈਡ ਏਰੀਆ ਨਾ, ਆਪਣੀ ਸ਼ਾਪ ਦੇ ਬੈਕ ਸਾਈਡ ਏਰੀਆ ਹੈ, ਤੇ ਇੱਥੇ ਆਪਣੇ ਆਰਡਰ ਜ਼ਿਆਦਾ ਇੱਧਰ ਪਾਸੇ ਆਉਂਦੇ ਆ। ਤੇ ਆਪਣਾ ਮੈਗਜ਼ੀਨ ਹੈਗਾ ਇੱਧਰਲੇ ਪਾਸੇ, ਇਹ ਆ ਇੱਥੇ ਆਪਣਾ ਮੈਗਜ਼ੀਨ ਹੈ, ਅੰਡਰਗਰਾਉਂਡ ਬਿਲਡਿੰਗਾਂ ਦੇ ਨੀਚੇ ਸਾਹਮਣੇ ਉਹ ਉੱਥੇ। ਲੈ ਵੀ ਸ਼ਾਨ ਸਿਆ,
ਕੱਢ ਲਿਆ ਮਿਰਚਾਂ।
ਕਰ ਲੈ ਮਿਰਚਾਂ। ਸਾਲਸਾ ਖਾ ਲੈਣਾ, ਹਰੀ ਮਿਰਚਾਂ ਨਹੀਂ, ਸਾਲਸਾ ਹੈਰੀ ਸੇ।
ਯੈਸ, ਹੈਰੀ ਸੇ।
ਕਿਹੜਾ ਭਲਾ? ਦੋ ਦੋ ਦੋ।
ਆਹ ਹੈ ਮਿੱਤਰੋ ਸਾਲਸਾ, ਜਿਹੜਾ ਕਬਾਬਾਂ ਦੇ ਵਿੱਚ ਪੈਂਦਾ ਹੈ, ਲਾਲ ਮਿਰਚਾਂ ਵਾਲਾ। ਸਿੱਧਾ ਇਹ ਹਰੀਸਾ ਸਾਲਸਾ ਕੌਣ ਕੈਪ ਬੌਨ, ਸਿੱਧਾ ਮਿੱਤਰੋ ਤੁਰਕੀ ਤੋਂ ਆਉਂਦਾ ਇਹ। ਤੁਰਕਿਸ਼ ਪਿਕਾਂਤੇ ਆ ਜਿਹੜੇ ਮਿਰਚਾਂ, ਇਹ ਤੁਰਕੀ 'ਚ ਲੱਗਦੀਆਂ। ਸਾਰੇ ਬੰਦਿਆਂ ਵਾਸਤੇ ਮਿੱਤਰੋ ਆਪਾਂ ਚਾਹ ਵਾਸਤੇ ਕਿਹਾ। ਦੇਖੋ ਆਪਣਾ ਬੰਦਾ ਸਾਬੀ ਬਾਈ ਆਪਣਾ ਚਾਹ ਪਿਲਾ ਕੇ ਬੰਦਿਆਂ ਨੂੰ ਕੈੜੇ ਕਰਕੇ ਐਨ ਫਿਰ ਆਪਾਂ ਦੁਬਾਰਾ ਭੇਜੇ। ਉਹ ਸਾਬੀ ਬਾਈ ਆ ਰਿਹਾ ਆਪਣਾ, ਤੇ ਬੰਦੇ ਆਪਣੇ ਕਿਵੇਂ ਆ ਸਾਹਮਣੇ ਮਾਰਕੀਟ ਦੇ ਵਿੱਚ ਚਾਹ ਲੈਣ ਵਾਸਤੇ। ਕਹਿੰਦੇ ਕੰਮ ਸਟਾਰਟ ਕਰਨ ਤੋਂ ਪਹਿਲਾਂ ਇੱਕ ਵਾਰ ਸਾਨੂੰ ਚਾਹ ਪਿਲਾਓ ਵੀ ਫਿਰ ਸਰੀਰ ਕਹਿੰਦਾ ਕੰਡੇ ਕੰਡੇ ਵੀ ਕਰਕੇ ਫਿਰ ਅਸੀਂ ਚੱਲਾਂਗੇ। ਤੇ ਇੱਧਰ ਆਪਣਾ ਦਾਵੀ ਦੇ ਵੀ ਆਇਆ ਵਾ, ਦਾਵੀ ਦੇ ਤੇ ਕਫੇ ਜਿਸ ਤਰ੍ਹਾਂ ਦੀ ਬੰਦ ਹੋ।
Sì. Sì, eh?
ਇਹ ਵੇਟ ਕਰ ਰਿਹਾ ਕਹਿੰਦਾ ਬਸ ਵੀ ਚਾਹ ਪੀ ਕੇ ਬਾਅਦ ਨਿਕਲ ਜਾਣਾ ਕਹਿੰਦਾ ਫਟਾਫਟ ਬਸ ਆਰਡਰ ਲੈ ਕੇ। ਤੇ ਖੁਸ਼ਮਾ ਤੁਸੀਂ ਚਾਹ ਪੀਣੀ ਹੈ?
ਨਹੀਂ ਜੀ, ਆਪਾਂ ਪੀ ਆਏ ਜੀ ਘਰੇ।
ਤੁਸੀਂ ਪੀ ਆਏ। ਤੇ ਕਬਾਬ ਇੱਥੋਂ ਚੱਲਦੇ ਆਪਣੇ ਬਣਨ ਲੱਗੇ ਆ। ਆਰਡਰ ਆਪਣੇ ਦੋ ਤੇ ਨਿਕਲ ਗਏ ਆ ਤੇ ਦੋ ਦਿਨ ਆਰਡਰ ਆਪਣੇ ਹਲੇ ਇੱਧਰ ਬਣ ਰਹੇ ਆ। ਕਿਹੜਾ ਪੀਜ਼ਾ ਨਾ?
Capriccio.
ਠੀਕ ਹੈ, ਤੁਹਾਨੂੰ ਦਿਖਾਉਂਦਾ ਮੈਂ ਤੁਹਾਡਾ ਪੀਜ਼ਾ ਕਪਰੀਚੋਜ਼ਾ ਨਾ, ਉਹ ਆਪਣਾ ਪੀਜ਼ਾ ਕਿਹੜਾ ਦੇਖੋ, ਭੱਠੀ ਨਿਕਲਣ ਵਾਲਾ ਪੀਜ਼ਾ। ਉਹ 'ਚ ਸਾਰਾ ਕੁਝ ਪੈਂਦਾ, ਪ੍ਰੋਟੀਨ ਵੀ ਹੈ ਵਿੱਚ ਉਹਦੇ, ਕਾਰਬੋਹਾਈਡਰੇਟ ਵੀ ਉਹਦੇ ਵਿੱਚ, ਮੰਨ ਲਾ ਵੀ ਸਾਰਾ ਕੁਝ ਆ ਪੀਜ਼ਾ, ਮਤਲਬ ਭਰਪੂਰ ਸਾਰੇ ਇੰਗਰੀਡੀਐਂਟ ਪੀਜ਼ੇ ਦੇ ਉੱਪਰ ਹੈ। ਆਹ ਦੇਖੋ ਪੀਜ਼ਾ, ਕਰੋ ਚੈੱਕ। ਆਹ ਦੇਖੋ ਪੀਜ਼ਾ, ਇਹ 'ਚ ਅੰਡਾ ਵੀ ਪੈਂਦਾ ਪੀਜ਼ਾ ਤੇ ਕਰਚੌਫੀ ਪੈਂਦੀ ਹੈ, ਨੀਵੇ ਪੈਂਦੇ ਆ ਤੇ ਭਾਫਾਂ ਛੱਡਦਾ ਪੀਜ਼ਾ।
Ketchup qui.
ਆਹ ਦੇਖੋ ਇੱਧਰ ਪ੍ਰੋਸ਼ੂਤੋ ਕਰੂਦੋ, ਇਹ ਸੂਰ ਦਾ ਮਿੱਤਰੋ ਮੀਟ ਹੈ ਪੀਜ਼ਾ, ਇਹਦਾ ਨਾਂ ਕਪਰੀਚੋਜ਼ਾ।
ਸਾਰੀ ਕੈਲਰੀਜ਼ ਹੁੰਦੀਆਂ।
ਭਰਪੂਰ ਆਹਾਰ ਹੈ ਮਿੱਤਰੋ ਇਹ। ਲਿਆਓ ਵੀ ਲਿਆਓ ਲਿਆਓ।
ਆ ਲਓ ਭਾਜੀ, ਚਾਹ ਪੀਓ ਜੀ।
ਉਹ ਧੰਨਵਾਦ ਬਹੁਤ ਬਹੁਤ ਦਵਿੰਦਰ, ਤੇਰਾ ਕਿਤੇ ਦੇਣ ਦੇ ਦਾਂਗੇ ਆਪਾਂ।
ਨਾ ਜੀ ਨਾ, ਐਡੀ ਗੱਲ ਨਹੀਂ, ਐਡੀ ਗੱਲ ਨਹੀਂ ਜੀ।
ਹੈਂ, ਸਹੀ ਗੱਲ ਹੈ, ਚਾਹ ਬਣਾਉਂਦਾ ਰਹਿੰਦਾ। ਦਾਵੀ ਦੇ ਫਰੋਂ ਤੱਕ consegna ਹੈ। ਆਰਡਰ ਤਿਆਰ ਹੈ, ਪੀਜ਼ਾ ਚਾਹ ਫਟਾਫਟ ਮੈਂ ਮਾਰ ਹਿੰਮਤ ਮਾਰ ਮੜੀ ਫਿਰ।
I benefit di lavorare qui.
Certo, ਠੀਕ ਨਹੀਂ? ਚੀਅਰਸ ਤਾਂ ਕੀ ਵੀ ਤੇ
ਤੇ
ਹੈ ਤੇ ਦੱਸ ਤੇਰੂ ਪੰਜਾਬੀ ਕੀ ਕਹਿੰਦੇ ਆ? ਚਾਹ, ਟੀ।
ਚਾਹ, Tea tea.
ਆਪਣੇ ਕਬਾਬਾਂ ਵਾਲੇ ਪੁਦੀਨੇ ਮਿੱਤਰੋ ਇਦਾਂ ਹੁੰਦੇ, ਕੋਈ ਇਦਾਂ ਬੰਦ, ਇਦਾਂ ਪੈਕਿੰਗ ਕੀਤੀ ਹੁੰਦੀ ਇਹਨਾਂ ਦੀ, ਇਦਾਂ ਆਉਂਦਾ ਸਿੱਧੇ ਤੁਰਕੀ ਤੋਂ।
ਦਸ ਦਸ।
ਇੱਕ, ਦੋ, ਤਿੰਨ, ਚਾਰ, ਪੰਜ, ਛੇ ਪੀਸ। ਤੇ ਇੱਕ ਦੇ ਵਿੱਚ ਕਿੰਨੇ ਹੁੰਦੇ ਆ? ਇੱਕ ਵਿੱਚ 18 ਹੁੰਦੇ ਆ। ਅੱਛਾ ਮਾਂ, ਕਿੰਨੀ ਘੈਂਟ ਫੋਟੋ ਬਣਾਈ ਉੱਪਰ ਦੇਖੋ, ਪਿਆਜ਼ ਵੀ ਪਾ ਕੇ ਨਾ, ਪੁਦੀਨਾ, ਪੇਪਰੋਨੀ, ਸ਼ਿਮਲਾ ਮਿਰਚ ਪਾ ਕੇ, ਵਿੱਚ ਮੈਂਤਾ ਹੀ ਪਿਆ ਹੈ। ਪਰ ਵਧੀਆ ਕੁਆਲਿਟੀ ਹੁੰਦੇ ਮਿੱਤਰੋ। ਐਵੇਂ ਸਾਈਜ਼ ਆਪਣਾ 25 ਸੈਂਟੀਮੀਟਰ ਆਪਣਾ ਪੁਦੀਨਾ ਹੁੰਦਾ ਤੇ ਐਨ ਬਹੁਤ ਵਧੀਆ ਨਾਲ ਸੌਫਟ ਵੇਖੋ, ਜਿਵੇਂ ਐਨ ਬਿਲਕੁਲ ਸੌਫਟ।
Pure le maionese? Hai messo?
ਸੀ ਸੀ ਮਿਸੀ ਮਿਸੀ ਲੈ ਆ ਦੇਖੋ ਕਿੰਨਾ ਬਿਲਕੁਲ ਐਨ ਸੌਫਟ ਹੈ ਦੇਖੋ। ਹੁਣ ਟਾਈਮ ਮਿੱਤਰੋ 10 ਵੱਜਣ ਦੇ ਵਿੱਚ 9:45 ਹੋ ਗਿਆ ਲਗਭਗ, ਤੇ ਹੁਣ ਆਪਣਾ ਮਾੜਾ ਟਾਈਮ ਲੱਗਿਆ, ਹੁਣ ਫ੍ਰੀ ਹੋਏ ਆ। ਨਹੀਂ ਸੁੱਖ ਨਾਲ ਆਹ ਸਾਰੇ ਆਪਣਾ ਪੰਡਾਲ 'ਚ ਭਰਿਆ ਵਾ ਸੀਗਾ, ਇੱਧਰ ਵੀ ਟੇਬਲ ਲੱਗੀ ਹੋਈ ਸੀ ਆਪਣੇ। ਗੁਰਸ਼ਾਨ ਹੋਣੀ ਥੱਕ ਗਏ ਪੂਰੇ। ਹੈ ਸ਼ਾਨ? ਹੈ ਹੋਰ ਬੈਠੀ ਥੱਕ ਗਏ ਸ਼ਾਨ ਵੀ ਸਾਡਾ।
ਹੋਰ। ਬੈਠੇ ਹੀ ਨਹੀਂ, ਬੈਠੇ ਥੋੜੀ ਤੱਕ।
ਨਾ ਤੇ ਕੰਮ ਹੀ ਕਰਿਆ, ਸਹੀ ਗੱਲ ਹੈ। ਆਹ ਸਾਰੇ ਮਤਲਬ ਟੇਬਲ ਟੂਬਲ ਲੱਗੇ ਹੋਏ ਸੀਗੇ ਆਪਣੇ, ਤੇ ਉੱਠ ਕੇ ਹਲੇ ਗਏ ਹੀ ਆ ਆਪਣੇ ਕਸਟਮਰ ਗਾਹਕ, ਹਲੇ ਆਰਡਰ ਆਪਣੇ ਚੱਲਦੇ ਨੇ ਹਲੇ। ਤੇ ਜੇ ਤੁਹਾਨੂੰ ਆਪਾਂ ਬਾਹਰ ਦਾ ਦਿਖਾਈਏ ਵੀ ਕਿੱਦਾਂ ਦਾ ਮਾਹੌਲ ਹੈ ਆਹ ਟਾਈਮ ਸ਼ਾਂਤੀ ਹੈ ਪੂਰੀ ਐਨ। ਦੇਖੋ ਪਾਰਕਿੰਗ ਸਾਰੀ ਆਪਣੇ ਜਿਹੜੀ ਸਾਹਮਣੇ ਬਿਲਕੁਲ ਵਿਹਲੀ ਪਈ ਆ। ਹੋਰ ਸ਼ਮਾ ਸਿਮਰ ਦਾ ਵੀ ਹੁਣ ਟਾਈਮ ਲੱਗਿਆ ਬਾਹਰ ਹਵਾ ਲੈਣ ਦਾ ਹੈ।
ਹਾਂਜੀ ਹਾਂਜੀ, ਮੈਂ ਕਹਿੰਦੀ ਹਾਂ 4 ਘੰਟੇ ਹੋ ਗਏ ਹੋਣੇ ਜੀ, ਮੈਂ ਹੁਣ ਬਾਹਰ ਆਈ ਹਾਂ।
ਹੁਣ ਵੀ ਕਹਤੇ ਬਾਹਰ ਹੀ ਹਲਦਾ ਆਰਡਰ ਰਹਿਣੇ ਦੋ ਤਿੰਨ ਬਣਾਉਣ ਤੇ ਹਲੇ।
ਬਸ ਜੀ, ਕਬਾਬ ਨਿਬੜਨ ਵਾਲਾ ਹੀ ਹੋ ਗਿਆ, ਕਬਾਬ ਖਤਮ ਹੋ ਗਿਆ।
ਠੀਕ ਹੋ ਗਿਆ, ਵਧੀਆ ਕੀਤਾ ਕਿ ਵਾਪਸ ਨਿਬੇੜਤਾ। ਗੁਰਸ਼ਾਨ ਦੇਖਣ ਨਾਲੇ ਚੱਕੂ ਕੁਰਸੀ, ਨਾਲੇ ਇੱਕ ਸਟੈਪ ਭੰਗੜੇ ਦਾ। ਇਹ ਦਵਿੰਦਰ ਨੇ ਕਿਹੜਾ ਪੀਜ਼ਾ ਬਣਾ ਖਾਣ ਵਾਸਤੇ ਬਾਈ?
ਇਹ ਚਪੋਲਾ ਪਪਰੋਨੀ ਸਲਾਮੀ ਪਕਾਂਤੇ ਲਈ ਬਈ।
ਇਹਦੇ ਵਿੱਚ ਸ਼ਿਮਲਾ ਮਿਰਚਾਂ ਪਾਈਆਂ ਵੀ ਆ, ਓਲੀਵੇ ਪਾਏ ਵੇ ਆ ਤੇ ਪਿਆਜ਼ ਪਾਇਆ ਹੋਇਆ ਤੇ ਸਲਾਮੀ ਪਿਕਾਂਤੀ ਪਾਈ ਵੀ ਆ ਬਸ, ਤੇ ਪਾਈ ਵੀ ਮੋਜ਼ਰੇਲਾ ਚੀਜ਼ ਪਾਈ ਵੀ ਆ।
ਹਾਂਜੀ।
ਸਬਜ਼ੀ ਹੈ ਤਿੱਖਾ ਬਣਦਾ ਪੀਜ਼ਾ ਐਨ।
ਕੰਮ ਘੈਂਟ ਜੀ, ਪੂਰਾ ਓਕੇ। ਐਨ ਕਰਾਰਾ ਬਣਦਾ ਜੀ ਪੀਸਾ ਇਹ। ਹਾਂਜੀ।
ਫਾਈਨਲੀ ਮਿੱਤਰੋ 10:45 ਹੋ ਗਏ ਆ ਤੇ ਆਪਣਾ ਕੰਮਕਾਰ ਹੋ ਗਿਆ ਫਿਨਿਸ਼, ਤੇ ਆਪਾਂ ਵੀ ਬਣਾਈਏ ਖਾਣ ਵਾਸਤੇ ਕੋਈ ਵਧੀਆ ਜਿਹਾ ਪੀਜ਼ਾ। ਤੇ ਤੁਸੀਂ ਖਾਣ ਨੂੰ ਕੀ ਬਣਾਏਂਗੇ ਅੱਜ? ਰਾਜਮਾ? ਆਪਾਂ ਤਾਂ ਪੀਜ਼ਾ ਖਾਵਾਂਗੇ ਅੱਜ ਮਿੱਤਰੋ, ਵੀਕਐਂਡ ਨੂੰ ਮੈਂ ਪੀਜ਼ਾ ਖਾ ਲੈਣਾ ਹੁੰਦਾ, ਵਧੀਆ ਖੁਸ਼ ਹੋ ਗਏ ਹਨ। ਤੇ ਬਾਕੀ ਹੁਣ ਆਪਾਂ ਪੀਜ਼ਾ ਪੂਜ਼ਾ ਖਾਂਦੇ ਆ, ਬਣਾਉਂਦੇ ਆ। ਤੇ ਅੱਜ ਦਾ ਵਲੌਗ ਇੱਥੇ ਬੰਦ ਕਰਦੇ ਆ। ਤੁਹਾਡੇ ਨਾਲ ਸਾਰਾ ਦਿਨ ਆਪਾਂ ਸ਼ੇਅਰ ਕੀਤਾ ਮਿੱਤਰੋ ਆਪਣੀ ਜ਼ਿੰਦਗੀ ਦਾ ਇੱਕ ਹੋਰ, ਤੇ ਪ੍ਰਮਾਤਮਾ ਦੀ ਕਿਰਪਾ ਨਾਲ ਬੜਾ ਸੋਹਣਾ ਸਾਰਾ ਦਿਨ ਤੇ ਸਾਰਾ ਕੰਮ ਕਰ ਰਿਹਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।